ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਭਰਤੀ ਦਾ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ। ਸੋ ਉਸ ਦੀ ਕੰਪਲੀਟ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲਣ ਵਾਲੀ ਹੈ। ਇਸ ਪੋਸਟ ਦੇ ਲਈ ਵੱਡੀ ਉਮਰ ਦੇ ਜਿਹੜੇ ਉਮੀਦਵਾਰ ਨੇ, ਉਹ ਵੀ ਅਪਲਾਈ ਕਰ ਸਕਣਗੇ, ਜਿਵੇਂ ਕਿ 63 ਸਾਲ ਤੱਕ ਦੇ। ਠੀਕ ਹੈ ਜੀ। ਤਾਂ ਤੁਸੀਂ ਕਦੋਂ ਅਪਲਾਈ ਕਰਨਾ ਹੈ, ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਸੋ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸੁਣੋ ਤੇ ਸਮਝੋ ਤੇ ਜ਼ਿਆਦਾ ਤੋਂ ਜ਼ਿਆਦਾ ਕੈਂਡੀਡੇਟ ਨਾਲ ਸ਼ੇਅਰ ਕਰੋ, ਤਾਂ ਕਿ ਕਿਸੇ ਦੀ ਵੀ ਜਿਹੜੀ ਜੌਬ ਦੀ ਤਲਾਸ਼ ਆ, ਉਹ ਪੂਰੀ ਹੋ ਸਕੇ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ। ਤਾਂ ਜੀ, ਇਹ ਪੋਸਟਾਂ ਨੇ ਪੰਜਾਬ ਕੈਂਪਸ ਮੈਨੇਜਰ ਦੀਆਂ, ਠੀਕ ਹੈ। 2024 ਦੇ ਲਈ ਰਿਕਰੂਟਮੈਂਟ ਸ਼ੁਰੂ ਹੋ ਚੁੱਕਿਆ, 353 ਪੋਸਟਾਂ ਨੇ। ਤਾਂ ਇਹ ਸਕੂਲਾਂ ਦੇ ਵਿੱਚ ਭਰਤੀ ਕੀਤੀ ਜਾਣੀ ਹੈ। 15 ਅਗਸਤ 2024 ਦਿਨ ਵੀਰਵਾਰ ਤੋਂ ਲੈ ਕੇ 25 ਅਗਸਤ 2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤਨਖਾਹ ਦੀ ਗੱਲ ਕਰੀਏ ਤਾਂ ਤੁਹਾਨੂੰ 14,238 ਰੁਪਈਏ ਤੁਹਾਨੂੰ ਕੈਸ਼ ਜਿਹੜੀ ਸੈਲਰੀ ਆ, ਉਹ ਇਨ ਹੈਂਡ ਮਿਲੇਗੀ ਅਤੇ 1937 ਰੁਪਏ ਤੁਹਾਡੇ PF ਜਾਂ ਹੋਰ ਜਿਹੜੇ ਭੱਤੇ ਹੁੰਦੇ ਨੇ, ਉਹਨਾਂ ਦੇ ਰੂਪ ਵਿੱਚ ਕੱਟ ਲਏ ਜਾਣਗੇ, ਜੋ ਤੁਹਾਨੂੰ ਬਾਅਦ ਵਿੱਚ ਮਿਲ ਜਾਂਦੇ ਨੇ ਜਦੋਂ ਤੁਹਾਡੀ ਜਿਹੜੀ ਜੋਬ ਸਪੈਨ ਆ, ਜਿਹੜਾ ਜੋਬ ਦਾ ਟਾਈਮ ਆ, ਉਹ ਪੂਰਾ ਹੋ ਜਾਂਦਾ, ਯਾਨੀ ਕਿ ਕਾਰਜਕਾਲ ਪੂਰਾ ਹੋ ਜਾਂਦਾ। ਠੀਕ ਹੈ ਜੀ। ਅਤੇ ਵੈਸੇ ਸੈਲਰੀ ਹੈਗੀ 16,175 ਰੁਪਈਏ। 1937 ਰੁਪਏ ਦੀ ਡਿਡਕਸ਼ਨ ਤੋਂ ਬਾਅਦ 14,238 ਰੁਪਏ ਤੁਹਾਨੂੰ ਇਨ ਹੈਂਡ ਮਿਲਣਗੇ ਇਸ ਜੋਬ ਦੇ ਦੌਰਾਨ ਪਰ ਮੰਥ। ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਤੁਹਾਡੇ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਗਰੁੱਪ ਸੀ ਦੀਆਂ ਪੋਸਟਾਂ ਤੋਂ ਜਿਹੜੇ ਉਮੀਦਵਾਰ ਰਿਟਾਇਰ ਹੋ ਚੁੱਕੇ ਨੇ, ਉਹ ਵੀ ਇਹਦੇ ਲਈ ਅਪਲਾਈ ਕਰ ਸਕਦੇ ਨੇ। ਠੀਕ ਹੈ ਜੀ। ਜਿਹੜੇ ਗਰੁੱਪ ਸੀ ਚੋਂ ਰਿਟਾਇਰ ਹੋ ਚੁੱਕੇ ਨੇ, ਪੰਜਾਬ ਸਰਕਾਰ ਚੋਂ ਜਾਂ ਕੇਂਦਰ ਸਰਕਾਰ ਚੋਂ, ਤਾਂ ਉਹ ਉਮੀਦਵਾਰ ਵੀ ਇਸ ਦੇ ਲਈ ਅਪਲਾਈ ਕਰ ਸਕਦੇ ਨੇ। 1 ਅਗਸਤ 2024 ਤੱਕ ਜਿਹੜੀ ਤੁਹਾਡੀ ਉਮਰ ਹੈ, ਉਹ 63 ਸਾਲ ਤੋਂ ਥੱਲੇ ਹੋਣੀ ਚਾਹੀਦੀ ਹੈ, ਉਸ ਤੋਂ ਉੱਪਰ ਨਹੀਂ ਹੋਣੀ ਚਾਹੀਦੀ 1 ਅਗਸਤ 2024 ਤੱਕ। ਠੀਕ ਹੈ ਜੀ। ਅੱਗੇ ਆਪਾਂ ਗੱਲ ਕਰੀਏ ਕੁਝ ਟਰਮ ਅਤੇ ਕੰਡੀਸ਼ਨਸ ਦੇ ਬਾਰੇ, ਜਿਵੇਂ ਕਿ ਇੱਥੇ ਲਿਖਿਆ ਹੈ ਕਿ ਸਰਕਾਰੀ ਸਕੂਲ ਵਿੱਚ ਠੇਕੇ ਦੇ ਆਧਾਰ 'ਤੇ ਰੱਖੇ ਜਾਣ ਵਾਲੇ ਕੈਂਪਸ ਮੈਨੇਜਰ ਨੂੰ ਉੱਕਾ ਪੁੱਕਾ ਤਨਖਾਹ ਜਿਹੜੀ ਹੈਗੀ, ਉਹ ਦਿੱਤੀ ਜਾਵੇਗੀ। ਠੀਕ ਹੈ ਜੀ। ਇਸ ਤੋਂ ਇਲਾਵਾ ਕੋਈ ਵੀ ਹੋਰ ਭੱਤਾ ਨਹੀਂ ਮਿਲੇਗਾ। ਉਮੀਦਵਾਰ ਮੈਡੀਕਲੀ ਫਿੱਟ ਹੋਣਾ ਚਾਹੀਦਾ, ਕਿਸੇ MBBS doctor ਤੋਂ ਉਹਦਾ ਮੈਡੀਕਲ ਸਰਟੀਫਿਕੇਟ ਬਣਿਆ ਹੋਵੇ ਅਤੇ ਯੂਨੀਫਾਰਮ ਜਿਹੜੀ ਹੈਗੀ, ਉਹ ਸਾਰੇ ਕੈਂਪਸ ਮੈਨੇਜਰ ਪੈਸਕੋ ਦੀ ਵਰਦੀ ਵਿੱਚ ਆਉਣਗੇ। ਠੀਕ ਹੈ ਜੀ। ਤਾਂ ਪੈਸਕੋ ਦੀ ਵਰਦੀ ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਸ਼ੇਅਰ ਕਰ ਦੂੰਗਾ ਜਾਂ ਤੁਸੀਂ WhatsApp ਦੇ ਉੱਪਰ ਮੈਨੂੰ ਕੰਟੈਕਟ ਕਰ ਸਕਦੇ ਹੋ। ਤਾਂ ਉਹ ਵਰਦੀ ਤੁਸੀਂ ਪਾਉਣੀ ਹੋਵੇਗੀ ਆਪਣੀ ਜੋਬ ਦੇ ਦੌਰਾਨ। ਕੈਂਪਸ ਮੈਨੇਜਰ ਦਾ ਕੰਮ ਕੀ ਹੋਵੇਗਾ? ਤਾਂ ਕੁਝ ਗੱਲਾਂ ਆਪਾਂ ਇਸ ਵੀਡੀਓ 'ਚ ਕਰਨ ਲੱਗੇ ਹਾਂ। ਬਾਕੀ ਬਹੁਤ ਸਾਰੇ ਕੰਮ ਇਸ 'ਚ ਲਿਖੇ ਹੋਏ ਨੇ ਆਲਰੇਡੀ PDF ਦੇ ਵਿੱਚ, ਜੋ ਤੁਸੀਂ ਮੇਰੇ ਤੋਂ WhatsApp 'ਤੇ ਮੰਗਵਾ ਸਕਦੇ ਹੋ 9569677123 ਦੇ ਉੱਪਰ ਮੈਸੇਜ ਕਰਕੇ। ਠੀਕ ਹੈ ਜੀ। ਕੈਂਪਸ ਮੈਨੇਜਰ ਸਕੂਲ ਕੰਪਲੈਕਸ ਤੇ ਉਸਦੇ ਆਲੇ ਦੁਆਲੇ ਦਾ ਨਿਰੀਖਣ ਕਰੇਗਾ। ਠੀਕ ਹੈ ਜੀ। ਸਕੂਲ ਸ਼ੁਰੂ ਹੋਣ ਤੋਂ ਪਹਿਲਾਂ ਹਾਜ਼ਰ ਹੋਵੇਗਾ, ਅੱਧਾ ਘੰਟਾ ਪਹਿਲਾਂ, ਠੀਕ ਹੈ ਜੀ। ਅਤੇ ਸਕੂਲ ਬੰਦ ਹੋਣ ਤੋਂ ਅੱਧਾ ਘੰਟਾ ਬਾਅਦ ਵਿੱਚ ਸਕੂਲ 'ਚ ਉਹ ਰਹੇਗਾ, ਅੱਧੇ ਘੰਟੇ ਬਾਅਦ ਵਿੱਚ ਸਕੂਲ ਤੋਂ ਉਹ ਜਾ ਸਕੇਗਾ।
ਫਿਰ ਹੈ ਜੀ ਕੈਂਪਸ ਮੈਨੇਜਰ, ਦਫ਼ਤਰ ਵੱਲੋਂ ਜਾਰੀ ਕੀਤਾ ਸ਼ਨਾਖਤੀ ਕਾਰਡ ਅਤੇ ਸਿਲੈਕਟ ਕੀਤੀ ਵਰਦੀ ਵਿੱਚ ਹੀ ਡਿਊਟੀ 'ਤੇ ਹਾਜ਼ਰ ਹੋਣਗੇ। ਸਕੂਲ ਕੈਂਪਸ ਅਤੇ ਕਲਸਟਰ ਸਕੂਲਾਂ ਵਿੱਚ ਚੱਲ ਰਹੀ ਸਿਵਲ ਵਰਕਰ, ਜਿਹੜੇ ਕੰਮ ਚੱਲਦੇ ਹੁੰਦੇ ਨੇ ਕੋਈ ਵੀ ਸਰਕਾਰੀ ਕੰਮ, ਉਹਨਾਂ ਦਾ ਨਿਰੀਖਣ ਵੀ ਕਰਨਗੇ। ਸੋ ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਤਾਂ ਇਹ ਕੰਮ ਜਿਹੜੇ ਹੈਗੇ ਨੇ PDF 'ਚ ਆਲਰੇਡੀ ਲਿਖੇ ਹੋਏ ਨੇ, ਉਹ ਤੁਸੀਂ ਦੇਖ ਸਕਦੇ ਹੋ। PDF ਮੇਰੇ ਤੋਂ WhatsApp 'ਤੇ ਮੰਗਵਾ ਸਕਦੇ ਹੋ। ਠੀਕ ਹੈ ਜੀ, ਆਪਾਂ ਗੱਲ ਕਰੀਏ ਅੱਗੇ ਹੁਣ ਕਿ ਤੁਸੀਂ ਅਪਲਾਈ ਕਰਨਾ ਕਿਵੇਂ ਹੈ। ਤਾਂ ਅਪਲਾਈ ਕਰਨ ਲਈ ਵੈਬਸਾਈਟ ਦਿੱਤੀ ਹੋਈ ਹੈ www.pesco.punjab.gov.in। ਠੀਕ ਹੈ, ਇਸ ਸਾਈਟ ਦੇ ਉੱਪਰ ਜਾ ਕੇ ਤੁਸੀਂ ਅਪਲਾਈ ਕਰਨਾ ਹੈ। ਠੀਕ ਹੈ ਜੀ, ਔਨਲਾਈਨ ਰਜਿਸਟ੍ਰੇਸ਼ਨ ਹੀ ਕੀਤੀ ਜਾਵੇ, ਆਫਲਾਈਨ ਜਿਹੜਾ ਹੈਗਾ ਉਹ ਨਹੀਂ ਮੰਨਿਆ ਜਾਵੇਗਾ। ਆਪਣੀਆਂ ਸਾਰੀਆਂ ਡਿਟੇਲਸ ਤੁਸੀਂ ਬਹੁਤ ਹੀ ਧਿਆਨਪੂਰਵਕ ਭਰਨੀਆਂ ਨੇ, ਕਿਉਂਕਿ ਇੱਕ ਵਾਰ ਫਾਰਮ ਅਪਰੂਵ ਹੋਣ ਤੋਂ ਬਾਅਦ ਕਿਸੇ ਵੀ ਕਿਸਮ ਦੀ ਤਬਦੀਲੀ ਉਸ ਦੇ ਵਿੱਚ ਜਿਹੜੀ ਹੈਗੀ ਉਹ ਨਹੀਂ ਕੀਤੀ ਜਾਵੇਗੀ। ਸੋ ਲਾਸਟ ਡੇਟ ਹੈਗੀ 25 ਅਗਸਤ 2024, ਸ਼ਾਮ ਦੇ 6 ਵਜੇ ਤੱਕ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਉਦੋਂ ਪਹਿਲਾਂ ਅਪਲਾਈ ਕਰ ਦੇਵੋ ਜੇ ਤੁਸੀਂ ਇਸ ਜੋਬ ਨੂੰ ਕਰਨਾ ਚਾਹੁੰਦੇ ਹੋ। ਜੇ ਨਹੀਂ ਕਰਨਾ ਚਾਹੁੰਦੇ, ਦੂਜਿਆਂ ਨਾਲ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ। ਤੇ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। So thank you, thanks for watching.